ਜਾਂਦੇ ਤੁਹਾਡੇ ਤੋਂ?
ਸਾਡੀ ਗੱਲ ਦਾ ਜਵਾਬ ਦਿਓ ਵੀ ਸਾਨੂੰ ਦਿੱਲੀ ਜਾਣ ਤੋਂ ਸਾਡੀ ਰਾਜਧਾਨੀ ਤੋਂ ਕਿਉਂ ਰੋਕਿਆ ਗਿਆ?
ਮੈਂ ਉਹੀ ਗੱਲ ਕਰਦਾ, ਉਹ
ਬਾਬਾ ਜਵਾਬ ਦੇ ਦਿਓ ਜੀ।
ਇੱਕੋ ਗੱਲ ਦਾ ਦੋ ਸ਼ਬਦਾਂ
ਜਦੋਂ
ਅਸੀਂ ਭਾਸ਼ਣ ਨਹੀਂ ਸੁਣਨਾ ਜੀ।
'ਚ ਭਾਸ਼ਣ ਦੇ ਸਕਦੇ।
ਲੱਗਦਾ
ਸਰ ਜਵਾਬ ਦਿਓ।
ਮੁਰਦਾਬਾਦ, ਮੁਰਦਾਬਾਦ।
ਜਵਾਬ ਦਿੰਦਾ, ਜਵਾਬ ਦਿੰਦਾ, ਜਵਾਬ ਦਿੰਦਾ।
ਨਹੀਂ ਜੀ, ਸਾਨੂੰ ਸਵਾਲ ਦਾ ਜਵਾਬ ਦੇ ਦਿਓ ਕੱਲਾ ਬਸ।
ਮੇਰੀ ਮੈਂ ਦਿੰਦਾ ਜਵਾਬ, ਕਾਹਲੀ ਨਾ ਕਰੋ, ਸਹਿਜ ਰਹਿ ਕੇ, ਸਹਿਜ ਰਿਹਾ ਕਰੋ।
ਪਿੱਛੇ ਤੋਂ ਲਿਆਉਣਾ ਪੁੱਛ ਕੇ।
ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਹਾਂ। ਇੱਕ ਮੇਰੀ ਬੇਨਤੀ ਕਰੋ ਕਿ ਬੇਨਤੀ ਮੇਰੀ ਹੈ ਕਿ ਜਦੋਂ ਮੈਂ ਬੋਲਦਾ ਫਿਰ ਨਾ ਬੋਲਣ, ਜਦੋਂ ਤੁਸੀਂ ਬੋਲੋਗੇ ਤਾਂ ਮੈਂ ਬਿਲਕੁਲ, ਬਾਕੀ ਸਾਰੇ ਖਾਮੋਸ਼। ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਤਰੀਕੇ ਨਾਲ ਉਠਾਉਣ ਲਈ, ਕਿਉਂਕਿ ਆਪਣੇ ਸਤਿਗੁਰੂ ਬਾਜਾਂ ਵਾਲੇ ਬਾਪੂ ਨੇ ਆਪਾਂ ਨੂੰ ਗੈਰਤ ਤੇ ਅਣਖ ਦੀ ਗੁੜ੍ਹਤੀ ਬਖਸ਼ੀ ਸੀ। ਜਿੱਥੇ ਤੱਕ ਮੇਰੀ ਇੱਕੋ ਹੀ ਬੇਨਤੀ ਆ ਕਿ ਸ਼ਾਇਦ ਜਦੋਂ ਗੁਰੂ ਵਾਲਿਆ ਹੋ ਜਾਈਦਾ, ਅੰਮ੍ਰਿਤ ਛਕ ਲਈਦਾ, ਉਹ ਕਹਿੰਦੇ ਨਾ ਨੱਥ ਖਸਮ ਹੱਥ ਹੋ ਜਾਂਦੀ ਹੈ, ਫਿਰ ਲਗਾਮ ਗੁਰੂ ਦੇ ਕੋਲ ਹੁੰਦੀ ਹੈ। ਤੇ ਗੁਰੂ ਸਾਹਿਬਾਨ ਨੇ ਸਾਨੂੰ ਨਿਮਰਤਾ ਸਿਖਾਈ ਆ। ਥੋੜੀ ਜਿਹੀ ਆਪਾਂ ਭਾਸ਼ਾ, ਆਪਣੀ ਵੋਕੈਬਲਰੀ, ਸ਼ਬਦਾਵਲੀ ਥੋੜੀ ਜਿਹੀ ਨਿਮਰਤਾ ਵਾਲੀ ਰੱਖੀਏ। ਮੇਰਾ ਖਿਆਲ ਘਬਰਾ ਜਾਂਦੇ ਆ, ਕਿਤੇ ਘਬਰਾ ਤਾਂ ਨਹੀਂ ਜਾਂਦੇ ਤੁਹਾਡੇ ਤੋਂ?
ਨਹੀਂ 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 ਨਹੀਂ, ਹੰਸਰਾਜ ਜੀ, ਹੰਸ ਨੂੰ ਐਮਪੀ ਸਾਹਿਬ, ਇਹ ਗੱਲ ਨਹੀਂ ਸਾਡੀ, ਨਾ ਨਾ, ਸਾਡੀ ਗੱਲ ਦਾ ਜਵਾਬ ਦਿਓ ਵੀ ਸਾਨੂੰ ਦਿੱਲੀ ਜਾਣ ਤੋਂ ਸਾਡੀ
ਸਾਨੂੰ ਜਵਾਬ ਦੇ ਦਿਓ ਬਸ।
ਮੈਂ ਉਹੀ ਗੱਲ ਕਰਦਾ,
ਰਾਜਧਾਨੀ ਤੋਂ ਕਿਉਂ ਰੋਕਿਆ ਗਿਆ?
ਬਾਬਾ ਜਵਾਬ ਦੇ ਦਿਓ ਜੀ।
ਉਹ ਜਦੋਂ
ਇੱਕੋ ਗੱਲ ਦਾ ਦੋ ਸ਼ਬਦਾਂ 'ਚ ਭਾਸ਼ਣ।
ਅਸੀਂ ਭਾਸ਼ਣ ਨਹੀਂ ਸੁਣਨਾ ਜੀ, ਅਸੀਂ ਭਾਸ਼ਣ ਨਹੀਂ ਸੁਣਨਾ ਜੀ।
ਆਪਣੇ ਬੰਦੇ ਨਾ ਸਿੱਧੇ ਹੋ ਜਾਂਦੇ ਭਾਈ ਜੀ ਜ਼ਾਤੀ ਤੌਰ ਤੇ ਕਿ ਅਸੀਂ ਉਹ ਫਲਾਣੇ ਪ੍ਰਾਈਮ ਮਿਨਿਸਟਰ ਨੂੰ ਮਾਰ ਸਕਦੇ ਤੇ ਇਹਨੂੰ ਵੀ ਮਾਰ ਸਕਦੇ, ਉਹ ਘਬਰਾਹਟ ਮੇਰਾ ਖਿਆਲ ਹੈ, ਘਬਰਾਹਟ।
ਨਹੀਂ ਨਹੀਂ, ਨਾ ਨਾ ਨਾ, ਸਾਡੀ ਗੱਲ, ਸਾਡੇ ਬਿਆਨ ਤੋਂ ਬਾਹਰ ਨਾ ਜਾਓ।
ਹਾਂ, ਮੈਂ ਤੁਹਾਡੇ ਬਿਆਨ ਨਾਲ ਰਿਲੇਟਡ ਰੈਲੇਵੈਂਟ ਹੈ, ਇਹ ਰੈਲੇਵੈਂਟ ਹੈ ਗੱਲ ਕਿ
ਸਾਡੇ ਬਿਆਨ, ਸਾਡੀ ਗੱਲ ਦਾ ਜਵਾਬ ਦਿਓ, ਸਾਡੀ ਗੱਲ ਦਾ ਜਵਾਬ।
ਦੱਸੋ ਜੀ, ਦੱਸੋ।
ਜੇ ਆਪਾਂ ਨਿਮਰਤਾ ਦੇ ਨਾਲ, ਪਿਆਰ ਨਾਲ ਆਪਾਂ ਜਾਵਾਂਗੇ ਤੇ ਕੋਈ ਰੋਕੇਗਾ ਨਹੀਂ ਮੈਨੂੰ ਲੱਗਦਾ। ਜੇ ਆਪਾਂ, ਹਾਂਜੀ
ਸਾਡੇ ਕੋਲ ਕਿਹੜਾ, ਇੱਕੋ ਮਿੰਟ ਜੀ, ਸਾਡੇ ਕੋਲ ਕਿਹੜਾ ਅਸਲਾ ਸੀ ਸਰਕਾਰ ਜਿੰਨਾ, ਜਿਹੜਾ ਕਿ ਅਸੀਂ ਅਸਲਾ ਲੈ ਕੇ ਜਾ ਰਹੇ ਸੀ?
ਅਸੀਂ ਕੀ ਕੀਤਾ ਸੀ?
ਸਾਡੇ ਕੋਲ ਇੱਕ ਸਾਡਾ ਆਪਦਾ ਟਰੈਕਟਰ, ਇੱਕ ਟਰਾਲੀ, ਇਹ
ਹਾਂਜੀ
ਇੱਕ ਝੰਡੇ
ਸਾਡੇ ਕੋਲ ਰੋਟੀਆਂ ਪਕਾਉਣ ਵਾਲਾ ਆਟੇ ਵਾਲਾ ਸਾਧਨ ਸੀ।
ਆਟਾ।
ਜੀ,
ਇਸ ਤੋਂ ਵੱਧ ਸਰਕਾਰ ਨੇ ਸਾਡੇ ਕੋਲ ਕੋਈ ਸਾਬਤ ਕੀਤਾ?
ਤੁਸੀਂ ਜੋ ਕਹਿੰਦੇ ਆ ਮੈਨੂੰ
ਜਵਾਬ ਦੇਵੋ
ਨਹੀਂ ਨਹੀਂ ਨਹੀਂ
100% ਯਕੀਨ ਹੈ, ਮੈਂ ਯਕੀਨ ਕਰਕੇ ਆਉਣਾ ਤੁਹਾਡੇ ਕੋਲ।
ਫਿਰ, ਔਰ ਉਸ ਗੱਲ ਦਾ ਜਵਾਬ ਦਿਓ ਨਾ।
ਮੈਨੂੰ ਮੇਰੀ ਫੋਰਸ ਵੀ ਰੋਕਦੀ ਹੈ, ਮੈਨੂੰ ਮੇਰੇ ਦੋਸਤ, ਮੇਰੇ ਬੱਚੇ ਰੋਣ ਲੱਗ ਪੈਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ। ਮੈਂ ਕਿਹਾ ਮੇਰੇ ਪੁੱਤ, ਮੇਰੀ ਜ਼ਿੰਦਗੀ ਉਹਨਾਂ ਨੇ ਬਖਸ਼ੀ ਆ, ਮੇਰੇ ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ, ਅਖਾੜੇ ਵੀ। ਬੇਟੇ ਮੈਂ ਕਰਜ਼ਦਾਰ ਆ, ਮੈਂ ਕਰਜ਼ਦਾਰ ਆ, ਮੈਂ ਤਾਂ ਜਾਂਦਾ।
ਨੂਣ ਬਖਸ਼ਣ ਆਏ ਹੋ, ਨੂਣ ਨੂਣ ਜ਼ਖਮਾਂ ਤੇ ਨੂਣ ਸਿੱਟਣ ਆ ਰਹੇ ਹੋ।
ਸਰ, ਤੁਸੀਂ ਜਵਾਬ ਦਿਓ।
ਨਹੀਂ ਨਹੀਂ ਨਹੀਂ,
ਨਹੀਂ ਨਹੀਂ ਸਰ, ਜਵਾਬ ਦਿਓ।
ਜਵਾਬ, ਸਾਡੀ ਗੱਲ ਦਾ ਜਵਾਬ ਕੋਈ ਨਹੀਂ ਆਇਆ ਤੁਹਾਨੂੰ।
ਆ ਨੂਣ ਹੀ ਲਾਈ ਜਾਂਦੇ ਹੋ।
ਮੈਂ ਤੁਹਾਡੀ ਗੱਲ ਦਾ ਇਹੀ ਜਵਾਬ ਦਿੰਦਾ ਕਿ ਨਿਮਰਤਾ ਨਾਲ ਜਾਣਾ ਚਾਹੀਦਾ।
ਹਾਂਜੀ, ਨਹੀਂ ਅਸੀਂ ਨਿਮਰਤਾ ਨਾਲ ਗਏ ਸੀਗੇ ਜੀ, ਅਸੀਂ ਹੁੱਲੜ ਨਹੀਂ ਬਾਜੀ ਕੀਤੀ, ਅਸੀਂ ਕੁਛ
ਓਕੇ ਓਕੇ,
ਅਸੀਂ 13 ਮਹੀਨੇ, ਇੱਕ ਮਿੰਟ, ਇੱਕ ਮਿੰਟ, 13 ਮਹੀਨੇ ਦਿੱਲੀ ਦੇ ਵਿੱਚ ਰਹੇ।
ਨਹੀਂ ਕੀਤਾ, ਫਿਰ ਵੀ ਕਿਉਂ ਜਾਣ ਤੋਂ ਰੋਕਿਆ?
ਹਾਂਜੀ।
ਉੱਥੇ ਕੋਈ ਬਲਾਤਕਾਰ ਹੋਇਆ? ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ? ਉੱਥੇ ਕੀ ਕੁਝ ਹੋਇਆ ਦੱਸੋ? ਅੱਜ ਤੱਕ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ।
ਇਦੋਂ ਵੱਧ ਨਿਮਰ ਕੀ ਹੋਊਗਾ?
ਇਹ ਸ਼ਾਂਤੀ ਵਾਲਾ ਮਿਲਣਾ
ਉਹ 13 ਮਹੀਨੇ, 13 ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖੇ ਆ ਆਪਣੀ ਅੱਖਾਂ ਨਾਲ, ਉਹ ਇੱਕ ਕੁਦਰਤ ਨੇ, ਮਾਲਕ ਨੇ, ਗੁਰੂ ਨਾਨਕ ਪਾਤਸ਼ਾਹ ਨੇ ਐਸਾ ਵਰਤਾਰਾ ਵਰਤਾਇਆ,
ਹਾਂਜੀ
ਜਵਾਬ ਨਹੀਂ ਦੇ ਸਕਦੇ।
ਲੱਗਦਾ ਸੀ।
ਸਰ, ਜਵਾਬ ਦਿਓ।
ਮੁਰਦਾਬਾਦ, ਮੁਰਦਾਬਾਦ।
ਜਵਾਬ ਜਵਾਬ ਦਿੰਨਾ, ਜਵਾਬ ਦਿੰਨਾ। ਇਸ ਗੱਲ ਦਾ ਜਵਾਬ ਇਹ ਆ,
ਇੱਕ ਮਿੰਟ, ਚੁੱਪ ਚੁੱਪ ਚੁੱਪ, ਦੱਸੋ।
ਇਸ ਗੱਲ ਦਾ ਇਹ ਹੈ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਆ, Hans Raj Hans ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੇ ਗਿਆ ਨਾ।
ਹਾਂਜੀ ਬਿਲਕੁਲ, ਹਾਂਜੀ, ਦੱਸੋ ਦੱਸੋ।
ਮੈਂ ਉਦੋਂ ਅਜੇ ਚੁਣਿਆ ਹੀ ਸੀ, ਨਵਾਂ ਸੀ। ਮੈਨੂੰ ਬਾਅਦ ਚ ਜਦੋਂ ਫਰਜ਼ ਕਰ ਲਓ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ, ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ।
ਸਰ, ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ ਆ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਚੁਣਨ ਤੋਂ ਬਾਅਦ
ਵੇਹੇ ਨਹੀਂ ਹੋਏ,
ਆਰਡੀਨੈਂਸ ਦਾ ਨਾ ਕਿਸੇ ਐਮਪੀ ਨੇ ਪੜਿਆ, ਨਾ
ਪੁਰਾਣੇ ਹੋ ਗਏ ਚੁਣ ਕੇ।
ਵੇਹੇ ਨਹੀਂ ਹੋਏ, ਮੈਂ ਰੋਜ਼ ਇਨ ਟੱਚ ਸੀ।
ਆਰਡੀਨੈਂਸ ਦਾ ਕਿਸੇ ਐਮਪੀ ਨੂੰ ਪਤਾ ਹੀ ਹੈ।
ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ। ਸਾਨੂੰ ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੇਰੇ ਕੋਲ ਜਵਾਬ ਹੈ, ਸੁਣ ਲਓ। ਦੂਸਰਾ ਜਵਾਬ ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਹਫਤੇ ਬਾਅਦ ਆਇਆ ਸੀ ਜਲੰਧਰ, ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕੱਢ ਕੇ ਸਾਰਾ ਜ਼ਮਾਨਾ ਦੇਖ ਲਵੇ।
ਉਹ ਸਰ, ਉਹਦੀ ਗੱਲ,
ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ ਜਿੰਨੇ ਵੀ ਕਿਸਾਨ ਲੀਡਰ ਸੀ ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਅੱਜ ਦਿਓ ਜਵਾਬ ਹੋਈ।
ਉਹ ਸਰ, ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ ਜੀ ਇਸ ਗੱਲ ਦਾ।
ਯਾਰ ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ ਤੁਸੀਂ
ਤੇ ਅਸੀਂ ਪੁੱਛ ਰਹੇ ਹਾਂ, ਅਸੀਂ 13 ਮਹੀਨੇ ਬੈਠੇ ਰਹੇ, ਅਸੀਂ 4 ਮੀਟਿੰਗਾਂ ਕੀਤੀਆਂ।
ਸਾਡੀ ਸੜਕਾਂ ਉਹ ਇੱਕ ਮਿੰਟ, ਉਹ ਬੰਬ ਸ਼ੁਭਦੀਪ ਦੇ ਗੋਲੀਆਂ ਮਾਰੀਆਂ, ਸ਼ੁਭਦੀਪ ਦੇ
ਇੱਕ ਸੰਧੂ ਸਾਹਿਬ ਸੀਗੇ ਰੁੜਕੇ ਵਾਲੇ, ਇੱਕ ਰਾਜੇਵਾਲ ਸੀਗੇ, ਉਹਨਾਂ ਨੇ ਮੈਨੂੰ 5 ਨਾਂ ਦਿੱਤੇ ਸਾਹਿਬ ਜੀ, 5 ਨਾਂ।
ਉਹ ਸਾਰਾ ਦੱਸੋ ਦੱਸੋ ਦੱਸੋ,
ਭਾਜੀ ਬਾਈ ਜੀ ਸੁਣ ਲਓ, 5 ਨਾਂ ਦਿੱਤੇ ਸੀ, 6ਵੀਂ ਕੋਈ ਬੀਬੀ ਜੀ ਵੀ ਸੀ ਜਥੇਬੰਦੀ 'ਚ। ਮੈਨੂੰ ਮੇਰੇ ਮੋਬਾਈਲ 'ਚ ਹੈਗੇ ਆ, ਮੈਂ ਤੁਹਾਨੂੰ ਕੱਢ ਕੇ ਕਹੋਗੇ ਤਾਂ ਅਖਬਾਰ 'ਚ ਛਾਪ ਦਊਂਗਾ। ਟਾਈਮ ਲੈ ਲਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ, ਉਦੋਂ ਨਹੀਂ ਮੇਰੀ ਕਿਸੇ ਨੇ ਸੁਣੀ। ਬਾਅਦ 'ਚ ਜਦੋਂ ਮੈਂ ਗੱਲ ਕਰਾਈ ਨਾ ਤੋਮਰ ਸਾਹਿਬ ਨਾਲ, ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹਦੀ ਮਾੜੀ ਮੋਟੀ ਪੁੱਛ ਪੜਤੀਤ ਹੈਗੀ ਆ।
ਕਿਹੜੀ ਡੇਟ ਦੀ ਗੱਲ ਕਰਦੇ ਹੋ ਤੁਸੀਂ?
ਉਹਨਾਂ ਦਿਨਾਂ ਦੀ ਜਦੋਂ ਪਹਿਲਾਂ ਜਿਹਨਾਂ ਦਿਨਾਂ ਦੀ
ਕਿਹੜੇ ਦਿਨਾਂ ਦੀ? ਨਹੀਂ ਨਹੀਂ, ਅਸੀਂ 3 ਮਹੀਨੇ ਪਹਿਲਾਂ ਦੀ ਗੱਲ ਨਹੀਂ
ਅਸੀਂ ਹੁਣ ਦੀ ਗੱਲ ਦਾ ਜਵਾਬ ਮੰਗਦੇ ਅਸੀਂ ਹੁਣ ਦੀ ਗੱਲ ਦਾ
ਅਸੀਂ ਤਾਂ ਹੁਣ ਦੀ
ਕਰਦੇ ਜੀ, ਅਸੀਂ
ਜਵਾਬ।
ਕਰੀ ਜਾਂਦੇ ਆ ਜੀ, ਅਸੀਂ ਤਾਂ ਹੁਣ ਪੁੱਛ ਰਹੇ ਆ ਇਹਨਾਂ 2 ਮਹੀਨਿਆਂ ਦੀ।
20 ਨਵੰਬਰ ਦੀ ਗੱਲ ਕਰਦੇ ਹਾਂ ਵੀ ਹਾਂ ਵੀ 20 ਨਵੰਬਰ ਨੂੰ ਤੁਸੀਂ ਕਿੱਲ ਗੱਡੇ ਤੇ ਕੰਧਾਂ ਕਿਉਂ ਕੱਢੀਆਂ?
ਜਿਹੜਾ ਹੁਣ ਅੰਦੋਲਨ ਦਾ। ਅੱਛਾ, ਜੋ ਮੈਂ ਪਹਿਲਾਂ ਕੀਤਾ
ਉਹ ਛੱਡੋ ਜੀ, ਪਹਿਲਾਂ ਤਾਂ ਛੱਡੋ ਵੀ 20 ਨਵੰਬਰ ਨੂੰ ਸਾਨੂੰ, ਚਲੋ ਦੱਸੋ, ਚਲੋ ਦੱਸੋ
ਨਹੀਂ, ਛੱਡੋ ਕਿਉਂ, ਉਹਦੇ ਨਾਲ ਇਹ ਰਿਲੇਟਡ ਆ। ਹਾਂ
ਨਹੀਂ, ਉਹਦੇ
ਦੱਸੋ।
ਅੱਛਾ, ਟਾਈਮ ਲੈ ਲਿਆ ਸੀ ਪ੍ਰਧਾਨ ਮੰਤਰੀ ਸਾਹਿਬ ਤੋਂ।
ਨਾਲ ਰਿਲੇਟਡ ਨਹੀਂ ਨਾ ਇਹ।
ਇਹਨਾਂ ਨੇ ਕਿਹਾ ਜੀ ਤੂੰ ਵਿੱਚ ਤਾਂ ਨਹੀਂ ਕੋਈ ਆਏਗਾ ਮੀਡੀਆ ਜਾਂ ਲੋਕ। ਮੈਂ ਕਿਹਾ ਜੀ ਬਿਲਕੁਲ ਤੁਹਾਡਾ ਮੀਟਿੰਗ ਹੋਏਗੀ, ਬਾਅਦ ਚ ਤੁਸੀਂ ਆਪ ਨਸ਼ਰ ਕਰ ਦਿਓ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਕੋਲ ਲੈਣਾ ਤਾਂ ਮੁਸ਼ਕਲ ਸੀਗਾ ਟਾਈਮ, ਸਾਰੀਆਂ ਏਜੰਸੀ ਚੈੱਕ ਕਰਦੀਆਂ। ਮੈਂ ਕਿਹਾ ਮੈਨੂੰ ਕੁਛ ਵੀ ਕਰ ਦਿਓ,
ਲੋਕਾਂ ਨੇ ਪ੍ਰਧਾਨ ਮੰਤਰੀ ਬਣਾਇਆ ਜੀ, ਜੇ ਲੋਕਾਂ ਵਾਸਤੇ ਟਾਈਮ ਹੈ ਨਹੀਂ ਤਾਂ ਫਿਰ ਸੁਨੇਹਾ ਦੇ ਦੇਣ।
ਨਹੀਂ ਮਾੜਾ ਮੋਟਾ ਸਿਸਟਮ ਤਾਂ ਹੁੰਦਾ, ਇੱਕਦਮ ਥੋੜੀ ਮਿਲਦਾ,
ਚਲੋ ਚਲੋ ਦੱਸੋ ਤੁਸੀਂ।
ਨਹੀਂ ਜੀ ਨਹੀਂ, ਫਿਰ ਸੁਨੇਹਾ ਦੇ ਦੇਣ।
ਡੀਸੀ ਨਹੀਂ ਮਿਲਦਾ, ਡੀਸੀ ਨਹੀਂ ਮਿਲਦਾ।
ਲੋਕਾਂ ਤੋਂ ਵੱਡਾ ਕੋਈ ਪ੍ਰਧਾਨ ਮੰਤਰੀ ਹੋ ਸਕਦਾ?
ਜਦੋਂ ਟਾਈਮ ਮਿਲ ਗਿਆ, ਇਹਨਾਂ ਨੇ 5:30 ਵਜੇ ਮੋਬਾਈਲ ਆਫ ਕਰ ਲਿਆ ਸੀ। ਤੁਸੀਂ ਫੋਨ ਕਰਕੇ ਪੁੱਛ ਲਿਓ।
ਸਰ, ਉਹ ਗੱਲ ਵੱਖਰੀ ਆ ਵੀ ਜਾਨ ਤੋਂ ਰੋਕਣਾ, ਦੇਸ਼ ਦੀ ਰਾਜਧਾਨੀ ਤੋਂ ਜਾਣ ਤੋਂ ਰੋਕਣਾ।
ਉਹ ਭਰਾ ਮੇਰਾ, ਜਿਹੜਾ ਮੇਰਾ ਕਰੈਕਟਰ ਆ, ਮੈਂ ਆਪਣੇ ਆਪਣੇ ਜਵਾਬ ਦੇ ਸਕਦਾ।
ਅੱਛਾ, ਪਹਿਲੀ ਗੱਲ ਸੁਣੋ, ਪਹਿਲਾ ਜਵਾਬ ਸੋਥੋਂ,
ਅਸੀਂ ਤਾਂ ਆਪਦਾ ਕਰੈਕਟਰ ਕਰਦੇ, ਤੁਸੀਂ ਆਪਦਾ ਕਰੈਕਟਰ ਦੱਸ ਰਹੇ ਜੋ।
ਮੈਂ ਤੁਹਾਡੇ ਨਾਲ ਹਮੇਸ਼ਾ
ਮੇਰੀ ਗੱਲ ਸੁਣੋ ਜੀ,
ਅਸੀਂ ਕਹਿੰਦੇ ਵੀ ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ,
ਜੁੜਿਆ ਰਿਹਾ, ਹਮਦਰਦ ਆ,
ਦੱਸੋ
ਜਾ ਸਕਦੇ ਕਿ ਨਹੀਂ ਜਾ
ਬਕਾਇਦਾ ਜਾ ਸਕਦੇ
ਤੇ
ਸਕਦੇ?
ਆ, ਜਾ
ਫਿਰ
ਰੋਕਿਆ ਕਿਉਂ?
ਸਕਦੇ ਆ।
ਰੋਕਣ ਵਾਲੇ ਕੌਣ ਸੀ?
ਫਿਰ
ਰੋਕਿਆ ਕਿਉਂ?
ਕੋਈ ਨਾ ਕੋਈ ਕਿਤੇ ਗਲਤਫਹਿਮੀ ਹੋਈ ਆ।
bjp ਦੀ ਟਿਕਟ
ਨਹੀਂ, ਗਲਤ ਫਹਿਮੀ
ਜਾਂ ਗੱਲਬਾਤ ਸਖਤ ਤੁਹਾਡੇ ਤੋਂ ਹੋ ਰਹੀ ਹੈ ਜਾਂ ਕੋਈ ਐਸੀ ਇਤਰਾਜ਼ਯੋਗ ਕਹਿ ਰਹੇ ਜੇ।
ਮੈਂ ਕਹਿੰਦਾ ਸਾਡੇ ਅੱਗੇ ਟੇਬਲ ਆਏ ਨੇ।
ਬਹੁਤ ਮਾੜੀ ਗੱਲ ਹੈ।